ਸਾਲ 2017 ਦੇ ਵਿੱਚ ਲਖਵੀਰ ਸਿੰਘ ਲੱਖਾ ਸਿਧਾਣਾ ਅਤੇ ਬਾਬਾ ਹਰਦੀਪ ਸਿੰਘ ਮਹਿਰਾਜ ਤੇ ਸਾਈਨਿੰਗ ਬੋਰਡਾਂ ਤੇ ਕਾਲਖ ਮਲਣ ਦੇ ਮਾਮਲੇ ਦੇ ਵਿੱਚ ਅਦਾਲਤ ਨੇ ਉਹਨਾਂ ਨੂੰ ਬਰੀ ਕਰ ਦਿੱਤਾ ਹੈ। ਇਹ ਜਾਣਕਾਰੀ ਬਚਾਅ ਪੱਖ ਦੇ ਵਕੀਲ ਹਰਪਾਲ ਸਿੰਘ ਖਾਰਾ ਵੱਲੋਂ ਸਾਂਝੀ ਕੀਤੀ ਗਈ ਹੈ। ਐਡਵੋਕੇਟ ਖਾਰਾ ਨੇ ਦੱਸਿਆ ਕਿ ਸਾਲ 2017 ਦੇ ਵਿੱਚ ਬਠਿੰਡਾ ਜ਼ਿਲ੍ਹੇ ਦੇ ਹੱਦ ਅੰਦਰ ਵੱਖੋ ਵੱਖਰੀ ਥਾਵਾਂ ਤੇ ਲੱਗੇ ਸਾਈਨ ਬੋਰਡ ਤੇ ਅੰਗਰੇਜ਼ੀ ਭਾਸ਼ਾ ਤੇ ਹਿੰਦੀ ਭਾਸ਼ਾ ਨੂੰ ਪਹਿਲ ਦਿੱਤੀ ਗਈ ਸੀ ਤੇ ਮਾਂ ਬੋਲੀ ਪੰਜਾਬੀ ਨੂੰ ਤੀਜੇ ਨੰਬਰ ਤੇ ਰੱਖਿਆ ਗਿਆ ਸੀ, ਜਿਸ ਦੇ ਚੱਲਦੇ ਲੱਖਾ ਸਿਧਾਣਾ ਅਤੇ ਹਰਦੀਪ ਸਿੰਘ ਮਹਿਰਾਜ ਦੇ ਵੱਲੋਂ ਇਹਨਾਂ ਸਾਈਨ ਬੋਰਡ ਦੇ ਉੱਤੇ ਕਾਲਖ ਮਲੀ ਗਈ ਸੀ, ਜਿਸ ਤੋਂ ਬਾਅਦ ਇਹਨਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਸੀ, ਪਰ ਅੱਜ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ।
5-6 ਸਾਲ ਤੋਂ ਦੋ ਕੇਸ ਚੱਲ ਰਹੇ ਸੀ, ਜੋ 9 ਨੰਬਰ ਤੇ 10 ਨੰਬਰ ਚੱਲਦੇ ਸੀ, ਥਾਣਾ ਥਰਮਲ ਤੇ ਥਾਣਾ ਨਹੀਂ ਵਾਲੇ ਦੇ ਪਰਚੇ ਸੀ, ਜਿਸ ਦੇ ਵਿੱਚ ਲੱਖਾ ਸਿਧਾਣਾ ਦੇ ਬਾਬਾ ਹਰਦੀਪ ਸਿੰਘ ਗਰੀ ਇਹਨਾਂ ਨੂੰ ਮੁਲਜ਼ਮ ਬਣਾਇਆ ਗਿਆ ਸੀ। ਐਲੀਗੇਸ਼ਨ ਇਹ ਸੀ ਕਿ ਉਸ ਵਕਤ ਜਿਹੜੇ ਬੋਰਡਾਂ ਦੇ ਉੱਪਰ ਹਿੰਦੀ ਲਿਖੀ ਸੀ ਜਾਂ ਇੰਗਲਿਸ਼ ਲਿਖੀ ਸੀ, ਤਾਂ ਇਹਨਾਂ ਤੇ ਐਲੀਗੇਸ਼ਨ ਸੀ, ਇਹਨਾਂ ਨੇ ਪੋਚੇ ਉੱਤੇ ਫੇਰਤੇ ਸੀ। ਸੋ ਬਾਅਦ ਦੇ ਵਿੱਚ ਕੈਬਨਿਟ ਮਿਨਿਸਟਰ ਉਦੋਂ ਦੇ ਨੇ ਵਿਧਾਨ ਸਭਾ 'ਚ ਮਾਫੀ ਮੰਗੀ ਸੀ ਕਿ ਸਾਡੀ ਗਲਤੀ ਹੈ, ਪੰਜਾਬੀ 'ਚ ਲਿਖਣਾ ਚਾਹੀਦਾ ਸੀ। ਤੇ ਉੱਥੇ ਜਦੋਂ ਸਾਨੂੰ ਲੱਗਿਆ ਵੀ ਇਹ ਸੀ ਕਿ ਕਿਤੇ ਨਾ ਕਿਤੇ ਉਦੋਂ ਦਾ ਮੁੱਖ ਮੰਤਰੀ ਜਿਹੜਾ ਸੀ ਉਹ ਕਿਤੇ ਨਾ ਕਿਤੇ ਜਾ ਕੇ ਦਿੱਲੀ ਦੇ ਅੰਦਰ ਜਾ ਕੇ ਉਹਨੇ ਸਾਰਾ ਕੁਝ ਕੰਮ ਕੀਤਾ ਸੀ। ਤਾਂ ਉਸ ਤੋਂ ਬਾਅਦ ਉਹਨਾਂ ਦਾ ਕੈਬਨਿਟ ਮਿਨਿਸਟਰ ਮਾਫੀ ਮੰਗਦਾ ਹੈ। 6 ਸਾਲ ਦੇ ਬਾਅਦ ਅਦਾਲਤ ਨੂੰ ਇਹ ਲੱਗਿਆ ਕਿ ਇਹ ਮੈਟਰ ਧੱਕਾ ਕੀਤਾ ਇਹਨਾਂ ਨੇ, ਗਲਤੀ ਪੰਜਾਬ ਵਿਧਾਨ ਸਭਾ ਦੇ ਵਿੱਚ ਮੰਨ ਚੁੱਕੇ ਨੇ, ਉਹ ਸਟੇਟ ਦੀ ਗਲਤੀ ਸੀ। 6 ਸਾਲ ਦੇ ਬਾਅਦ ਉਹਨਾਂ ਨੂੰ ਬਰੀ ਕੀਤਾ ਗਿਆ। ਬੜਾ ਵਧੀਆ ਕਦਮ ਹੈ, ਬੜਾ ਵਧੀਆ ਅਦਾਲਤ ਨੇ ਕੀਤਾ ਹੈ, ਜਸਟਿਸ ਸਹੀ ਮਿਲਿਆ ਹੈ। ਸੋ ਕਿਤੇ ਨਾ ਕਿਤੇ ਮੈਨੂੰ ਲੱਗਿਆ ਸਰਕਾਰਾਂ ਤੇ ਵੀ ਜਾ ਕੇ ਇਹ ਲਾਹਨਤ ਵਾਲੀ ਗੱਲ ਹੈ ਕਿ ਇਹ ਆਦਮੀ 6 ਸਾਲ ਧੱਕੇ ਖਾਣ ਤੋਂ ਬਾਅਦ ਉਹ ਬਰੀ ਹੋਏ ਨੇ ਤੇ ਇਹ ਪੰਜਾਬ ਵਿਧਾਨ ਸਭਾ ਦੇ ਮਾਫੀਆਂ ਮੰਗ ਚੁੱਕੇ ਸੀ, ਤਾਂ ਸ਼ਰਮ ਵਾਲੀ ਗੱਲ ਹੈ ਪੰਜਾਬ ਸਰਕਾਰ ਦੇ ਲਈ।
ਕਿਆ ਕੌਣ ਬਰੀ ਹੋਏ ਜੀ?
ਇਹ ਲੱਖਾ ਸਿਧਾਣਾ ਹੋਇਆ, ਬਾਬਾ ਮਹਿਰਾਜ ਹਰੀ ਹੋਏ ਨੇ, ਸਾਰੇ ਬਰੀ ਹੋਏ ਨੇ ਕੱਲ੍ਹ।
ਤੇ ਕਿੰਨੇ ਨੰਬਰ ਕੋਰਟ 'ਚ ਬਰੀ ਹੋਏ ਨੇ?
9 ਨੰਬਰ ਤੇ 10 ਨੰਬਰ ਅਦਾਲਤ 'ਚੋਂ ਬਰੀ ਹੋਏ ਨੇ।
ਤੇ ਜਿਸ ਤਰ੍ਹਾਂ ਲੱਖਾ ਸਿਧਾਣਾ ਜੀ ਹੁਣ ਚੋਣ ਮੈਦਾਨ ਦੇ ਵਿੱਚ ਹੈਗੇ ਆ, ਉਹਨਾਂ ਨੂੰ
ਬਿਲਕੁਲ ਇਸ ਦੇ ਵਿੱਚ ਉਹਨਾਂ ਨੂੰ ਬੈਨੀਫਿਟ ਮਿਲਣਾ ਚਾਹੀਦਾ। ਕਾਰਨ ਕੀ ਆ, ਉਸ ਬੰਦੇ ਨੇ 6 ਸਾਲ ਗਾਲੇ ਨੇ, ਉਹ ਜੇਲ੍ਹ 'ਚ ਗਿਆ ਹੈ, ਅੱਡ ਅੱਡ ਕਈ ਕੇਸਾਂ 'ਚ ਉਹਦੇ ਅਜੇ ਪੈਂਡਿੰਗ ਕੇਸ ਰਹਿ ਗਏ ਨੇ ਇਹਦੇ ਨਾਲ ਦੇ। ਸੋ ਮੇਰੇ ਦੇਖਣ 'ਚ ਲੋਕਾਂ ਨੂੰ ਚਾਹੀਦਾ ਇਸ ਦੇ ਵਿੱਚ ਉਹਦੀ ਸਪੋਰਟ ਕਰਨੀ ਚਾਹੀਦੀ ਹੈ।
ਸੋ ਦੱਸ ਦਈਏ ਕਿ ਮਾਂ ਬੋਲੀ ਨੂੰ ਬਣਦਾ ਸਤਿਕਾਰ ਦਿਵਾਉਣ ਲਈ ਦਲ ਖਾਲਸਾ ਦੇ ਆਗੂ ਮਹਿਰਾਜ ਅਤੇ ਸਿਧਾਣਾ ਨੇ ਸਾਈਨ ਬੋਰਡਾਂ ਤੇ ਕਲਖ ਫੇਰ ਦਿੱਤੀ ਸੀ, ਜਿਸ ਦੇ ਚੱਲਦਿਆਂ ਉਕਤ ਵਿਅਕਤੀਆਂ ਦੇ ਖਿਲਾਫ ਥਾਣਾ ਨਹਿਰੀਵਾਲਾ ਵਿਖੇ ਦੋ ਵੱਖ-ਵੱਖ ਮੁਕੱਦਮੇ ਦਰਜ ਹੋਏ ਸੀ। ਉਕਤ ਮੁਕੱਦਮੇ ਅਦਾਲਤਾਂ ਵਿੱਚ ਕਾਫੀ ਲੰਮੇ ਸਮੇਂ ਤੋਂ ਚੱਲ ਰਹੇ ਸੀ। ਇਹਨਾਂ ਦੋਵਾਂ ਮੁਕੱਦਮਿਆਂ ਦਾ ਫੈਸਲਾ ਸੁਣਾਉਂਦਿਆਂ ਅਦਾਲਤ ਨੇ ਲੱਖਾ ਸਿਧਾਣਾ ਤੇ ਬਾਬਾ ਹਰਦੀਪ ਸਿੰਘ ਗੁਰੂਸਰ ਮਹਿਰਾਜ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਗਿਆ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।